ਹਾਂਜੀ, ਅੱਜ ਚੱਲਦਾ ਕੰਮ ਗੰਨਾ ਛਲਾਈ ਦਾ, ਤੇ ਅੱਜ ਤਾਂ ਹੁਣ ਸ਼ਾਮ ਹੋ ਗਈ, ਹੁਣ ਕੱਲ੍ਹ ਨੂੰ ਟਰਾਲੀ ਭਰਨਗੇ। ਅਸਲ ਦੇ ਵਿੱਚ ਦੇਖ ਲਓ ਤੁਸੀਂ, ਮੀਂਹ ਨੇ ਜਿਹੜੇ ਪਹਿਲਾਂ ਹੜ੍ਹ ਆਏ ਸੀਗੇ, ਉਹਨੇ ਸਾਰੀਆਂ ਫਸਲਾਂ ਦਾ ਹੀ ਨੁਕਸਾਨ ਕਰਿਆ। ਮਤਲਬ ਜੇ ਆਪਾਂ ਇਕੱਲਾ ਕਹੀਏ ਵੀ ਜੀਰੀ ਉਹ ਟਾਈਮ ਘਟੀ ਤੀ, ਹੁਣ ਗੰਨਾ ਵੀ ਨਹੀਂ ਝਾੜ ਦੇ ਰਿਹਾ ਹੈਗਾ। ਜਿਹੜਾ ਮੀਂਹ ਪਿਆ, ਆਪਾਂ ਕਹਿੰਦੇ ਗੰਨੇ ਨੂੰ ਕੁਛ ਨਹੀਂ ਹੁੰਦਾ ਮੀਂਹ ਦੇ ਵਿੱਚ, ਗੰਨਾ ਵੀ ਪ੍ਰਭਾਵਿਤ ਹੋਇਆ, ਫਸਲਾਂ ਸਾਰੀਆਂ ਹੀ ਉਹਦੇ ਨਾਲ ਪ੍ਰਭਾਵਿਤ ਹੋਈਆਂ ਨੇ। ਹੁਣ ਗੰਨਾ ਵੀ ਤਿੰਨ ਸਾਢੇ ਤਿੰਨ ਸੌ ਨਿਕਲ ਰਿਹਾ ਕਿੱਲੇ ਚੋਂ, ਦੇਖ ਲਓ ਨਾ। ਹੁਣ ਲੇਬਰ ਵੀ ਬਹੁਤ ਘੱਟ ਆ। ਹੁਣ ਅੱਜ ਇਹ ਵਿਚਾਰੇ ਪੱਚੀ ਦਿਨ ਬਾਅਦ ਆਏ ਨੇ, ਦੇਖ ਲਓ ਆਪਣੇ ਇੱਕ ਤਰੀਕ ਦੀ ਟਰਾਲੀ ਭਰੀ ਵੀ ਅੱਜ ਦੇਖ ਲਓ ਛੱਬੀ ਤਰੀਕ ਹੋ ਗਈ। ਕਿਸੇ ਪਿੰਡ 'ਚ ਲੇਬਰ ਵੀ ਨਹੀਂ, ਹੁਣ ਤਿੰਨ ਪਿੰਡਾਂ 'ਚ ਇੱਕ ਲੇਬਰ ਹੈ ਵੀ ਹੁਣ ਕੀ ਕਰਨ, ਇੱਕ ਬੰਦੇ ਦੀ ਵਾਰੀ ਦੇਖ ਲਓ ਕਿੰਨੇ ਟਾਈਮ ਬਾਅਦ ਆਉਂਦੀ ਆ। ਕਦ ਗੰਨਾ ਮੁੱਕੂਗਾ, ਨਾ ਗੰਨੇ ਦਾ ਝਾੜ ਆ। ਕਿਸਾਨ ਨੂੰ ਆਹ ਸਾਲ ਤਾਂ ਹੁਣ ਸਾਰੇ ਪਾਸਿਓਂ ਹੀ ਮਾਰ ਪੈ ਰਹੀ ਆ। ਉੱਧਰ ਰੱਬ ਨੇ ਹੁਣ ਮੀਂਹ ਪਾ ਕੇ ਆਲੂਆਂ ਦਾ ਬਹੁਤ ਨੁਕਸਾਨ ਕਰਤਾ। ਬੱਦਲ ਦੇਖ ਲਓ ਫੇਰ ਅੱਜ ਬਣਿਆ ਹੋਇਆ, ਕੱਲ੍ਹ ਦਾ ਮੀਂਹ ਫੇਰ ਦੱਸਦੇ ਨੇ। ਜੇ ਕੱਲ੍ਹ ਵਾਲਾ ਮੀਂਹ ਪੈ ਗਿਆ, ਆਲੂਆਂ ਦਾ ਕੀ ਬਣੂਗਾ ਕੀ ਨਹੀਂ, ਇਹ ਤਾਂ ਹੁਣ ਰੱਬ ਜਾਣਦਾ। ਕਿਸਾਨ ਨੂੰ ਹੁਣ ਸਾਰੇ ਪਾਸਿਓਂ ਹੀ ਮਾਰਾਂ ਪੈ ਰਹੀਆਂ ਨੇ, ਇਹੀ ਗੱਲ ਆ ਹੁਣ। ਬਾਕੀ ਹੁਣ ਵਾਹਿਗੁਰੂ ਮਿਹਰ ਰੱਖੇ।